ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੱਤ ਵਜੇ ਦਾ ਟਾਈਮ ਹੈ, ਅੱਠ ਵੱਜਣ ਵਾਲੇ ਆ ਤੇ ਦੋ ਘੰਟੇ ਦੇ ਕਰੀਬ ਹੋ ਗਿਆ ਤੇ ਇਸ ਤਰ੍ਹਾਂ ਦੀ ਆਵਾਜ਼ ਆਈ ਜਾਂਦੀ ਹੈ ਦਰਖਤਾਂ ਤੋਂ। ਮੱਖੀ ਹੈ ਤੇ ਇਹ ਇਸੇ ਸੀਜ਼ਨ 'ਚ ਅੱਗੇ ਵੀ ਚਾਰ ਪੰਜ ਦਿਨ ਆਉਂਦੀ ਹੁੰਦੀ ਹੈ, ਆਹ ਮਹੀਨਾ ਕੁ। ਜਦੋਂ ਤਾਂ ਇਹਨੂੰ ਕੋਈ ਹਿਲਾ ਦੇ ਦਰਖਤ ਨੂੰ, ਫਿਰ ਉੱਡ ਜਾਂਦੀ, ਫਿਰ ਫਿਰ ਆਉਣ ਲੱਗ ਜਾਂਦੀ। ਇਹ ਕੋਈ ਤੁਹਾਡੇ ਚੋਂ ਦੱਸ ਸਕਦਾ ਹੈ ਕਿ ਕਿਸ ਜਾਨਵਰ ਦੀ ਆਵਾਜ਼ ਹੈ? ਇਹਨੇ ਅੱਧੇ ਪੱਤੇ ਖਾ ਤੇ, ਆਹ ਬੇਰੀ ਦੇ ਅੱਧੇ ਪੱਤੇ ਖਾ ਲਏ ਨੇ। ਇਹ ਉੱਡ ਕੇ ਸਫੈਦੇ 'ਤੇ ਚੱਲ ਜਾਂਦੀ ਹੈ ਤੇ ਦੂਜੇ ਪਾਸੇ ਬਾਅਦ ਚੋਂ ਉਹ ਪਰਾਂ ਦੂਜੇ ਘਰਾਂ 'ਚ ਲੱਗਿਆ ਦਰਖਤ, ਉਧਰੋਂ ਪਹਿਲਾਂ ਚਾਰ ਪੰਜ ਦਿਨਾਂ ਦੀਆਂ ਆਵਾਜ਼ਾਂ ਆਈ ਜਾਂਦੀਆਂ ਸੀ, ਹੁਣ ਇੱਧਰੋਂ ਆਥਣ ਵੇਲੇ ਜਾਂ ਦੁਪਹਿਰ ਵੇਲੇ ਬੋਲਦੀ ਹੈ, ਤੜਕੇ ਵੇਲੇ ਨਹੀਂ ਬੋਲਦੀ ਇਹ। ਤੇ ਇਹਨਾਂ ਨੇ ਸਾਰੇ ਪੱਤੇ ਖਾਣ ਦੀ ਇਹ ਕੰਮ ਪਿਛਲੀ ਵਾਰੀ ਬੇਰੀ 'ਤੇ ਸੀ, ਮੈਂ ਇੱਕ ਮਾਰੀ ਸੀ ਤੇ ਇੱਕ ਹੀ ਸੀਗੀ, ਉਸ ਤੋਂ ਬਾਅਦ ਉਹਦੀ ਆਵਾਜ਼ ਨਹੀਂ ਆਈ। ਹੁਣ ਕਾਫੀ ਹੈ, ਸ਼ਾਇਦ ਦੋ ਤਿੰਨ ਹੈ ਤੇ ਆਵਾਜ਼ ਦੀ ਲਾਓ ਬਹੁਤ ਜ਼ਿਆਦਾ ਲਾਊਡ ਹੈ। ਪੱਤੇ ਖਾਂਦਾ ਇਹ ਕੀੜਾ ਜਿਹੜਾ। ਠੀਕ ਹੈ, ਕੀ ਕੀਤਾ ਜਾਵੇ ਇਹਦਾ ਹੱਲ?